ਅੱਜ ਇੱਕ ਤੁਹਾਨੂੰ ਇਹੋ ਜਿਹੇ ਕਿਸਾਨ ਨੂੰ ਮਿਲਾਉਣ ਜਾ ਰਹੇ ਜਿਹਨੇ ਇੱਕ ਨਵੀਂ ਉਦਾਹਰਨ ਪੇਸ਼ ਕੀਤੀ ਆ, ਜਿਹਨੇ ਆਪਣੇ ਪਿਤਾ ਜੀ ਦੀਆਂ ਜਿਹੜੀਆਂ ਅਸਥੀਆਂ, ਜਿਹਨੂੰ ਅਸੀਂ ਫੁੱਲ ਕਹਿੰਦੇ ਆ, ਉਹਨਾਂ ਨੇ ਜਲ ਪ੍ਰਵਾਹ ਨਹੀਂ ਕੀਤੀਆਂ, ਸਗੋਂ ਆਪਣੇ ਖੇਤਾਂ ਵਿੱਚ ਹੀ ਉਹਨਾਂ ਨੂੰ ਰੱਖ ਕੇ ਉੱਪਰ ਬੂਟਾ ਲਗਾ ਦਿੱਤਾ ਗਿਆ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਤੱਕ ਇਹ ਚੀਜ਼ ਨੂੰ ਅਸੀਂ ਦਰਸਾਇਆ ਜਾ ਸਕੇ। ਹਜ਼ਾਰਾਂ ਕਿਸਾਨਾਂ ਵਿੱਚੋਂ, ਲੱਖਾਂ ਲੋਕਾਂ ਵਿੱਚੋਂ ਕੋਈ ਇਹੋ ਜਿਹਾ ਇਨਸਾਨ ਜ਼ਰੂਰ ਮਿਲਦਾ ਵਾ ਜਿਹੜੇ ਇੱਕ ਨਵੇਂ ਪੂਰਨੇ ਪਾਉਂਦਾ। ਆਓ ਅੱਜ ਉਸ ਕਿਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ।
ਇਹ ਸਾਰਾ ਸਾਡਾ ਇਹੋ ਜਿਹਾ ਮੇਰਾ ਇੱਕ ਮਨ ਦੇ ਮੈਂਡ ਸੀ ਕਿ ਮੈਂ ਸਦਾ ਵਾਸਤੇ ਆਪਦੇ ਪਿਓ ਨੂੰ ਜਿੰਦਾ ਰੱਖ ਸਕਾਂ, ਸਦਾ ਵਾਸਤੇ ਇਹਨੂੰ ਮੈਂ ਜਿੰਦਾ ਵੇਖ ਸਕਾਂ। ਇਹਨੂੰ ਮੈਂ ਆਪਦੇ ਕੋਲੋਂ ਖੋਇਆ ਨਹੀਂ ਚਾਹੁੰਦਾ ਵੀ ਇਹ ਖੁੱਸ ਗਿਆ ਸਾਡੇ ਕੋਲੋਂ, ਵੀ ਦਰਿਆ ਦੇ ਵਿੱਚ ਪਾ ਤਾ ਤੇ ਫੁੱਲ ਰੁੜ੍ਹ ਗਏ ਤੇ ਸਾਨੂੰ ਚੇਤਾ ਭੁੱਲ ਜੇ। ਕਿਉਂਕਿ ਸ਼ੁੱਧ ਜਿਹੜੀ ਚੀਜ਼ ਵਾ ਨਾ, ਉਹੀ ਸਾਨੂੰ ਗਾਂਹ ਜਿਹੜੀ ਤੁਸੀਂ ਆਪਦੀਆਂ ਅਸਥੀਆਂ ਜਿਹੜੀਆਂ ਵਾ, ਕੋਈ ਵੀ ਇਹੋ ਜਿਹਾ ਕੰਮ ਹੋ ਜਾਂਦਾ ਵਾ ਵੱਡਿਆਂ ਦੀਆਂ, ਉਹ ਧਰਤੀ 'ਚ ਰੱਖ ਕੇ ਉੱਤੇ ਬੂਟਾ ਲਾਓ, ਉਹ ਸਭ ਤੋਂ ਤੁਹਾਨੂੰ ਲਾਹੇਵੰਦ ਰਹੂਗਾ ਜੀ।
ਕਿੰਨੀ ਉਮਰ ਸੀ ਪਾਪਾ ਜੀ ਦੀ ਜਦੋਂ ਸਵਰਗਵਾਸ ਹੋਏ?
ਇਹ 85 ਕੁ ਸਾਲ ਦੇ ਦਰਮਿਆਨ ਸੀ ਜੀ। ਮੇਰਾ ਬ੍ਰਦਰ ਹੈ ਜੀ, ਵੱਡਾ ਵੀਰ ਹੈ ਮੇਰਾ ਇੱਕ, ਤੇ ਮਾਂ ਸਾਡੀ, ਤੇ ਦੋ ਬੱਚੇ ਮੇਰੇ, ਤੇ ਦੋ ਬੱਚੇ ਮੇਰੇ ਭਰਾ ਦੇ ਆ। ਮਨਸ਼ਾ ਇਹੋ ਹੀ ਜੀ, ਉੱਥੇ ਟਰੱਕਾਂ ਦੇ ਟਰੱਕ ਜਿਹੜੇ ਫੁੱਲ ਆ, ਉਹ ਬਾਬੇ ਟਰੈਕਟਰ ਨਾਲ ਖਿੱਚ ਕੇ ਗਾਂਹ ਕਰੀ ਜਾਂਦੇ ਆ, ਉਹਨੂੰ ਰੋੜ੍ਹੀ ਜਾਂਦੇ ਆ, ਤੇ ਪਾਣੀ ਦਾ ਬਹੁਤ ਨੁਕਸਾਨ ਹੋਣ ਡਿਆ ਜੀ। ਪਾਣੀ ਅੱਗੇ ਲੋਕਾਂ ਦੇ ਕੰਮ ਆਉਣਾ।
ਹੁਣ ਜਿਹੜਾ ਇੱਥੇ ਬੂਟਾ ਲਗਾਇਆ ਗਿਆ, ਇਹ ਕਿਹੜਾ ਬੂਟਾ? ਮੈਂ ਚਾਹਾਂਗਾ ਵੀ ਦਰਸ਼ਕਾਂ ਤੱਕ ਇਹ ਜ਼ਰੂਰ, ਇਹ ਅੰਬ ਦਾ ਬੂਟਾ।
ਅੰਬ ਦਾ ਬੂਟਾ ਜੀ। ਅੰਬ ਦਾ ਬੂਟਾ ਲਾਇਆ ਜੀ।
ਇਹ ਜਦੋਂ ਲੱਗਾ ਸੀ ਬਿਲਕੁਲ ਛੋਟਾ ਜਿਹਾ ਕਿ ਏਡਾ ਵੱਡਾ ਲੱਗਾ?
ਨਹੀਂ, ਛੋਟਾ ਹੀ, ਛੋਟਾ ਹੀ।
ਛੋਟਾ ਹੀ।
ਹਾਂਜੀ।
ਕਿੰਨੇ ਸਾਲ ਹੋ ਗਏ ਇਸ ਬੂਟੇ ਨੂੰ ਲਗਾਏ ਹੋਏ?
ਇਹਨੂੰ ਜੀ ਕਮ ਸੇ ਕਮ 3 ਸਾਲ ਤੋਂ ਉੱਤੇ ਹੋ ਗਿਆ ਟਾਈਮ।
3 ਸਾਲ ਤੋਂ ਉੱਪਰ।
ਹਾਂਜੀ, ਹਾਂਜੀ। ਕੰਮ ਕਾਰ ਜੀ ਮੇਰੀ ਟਰਾਂਸਪੋਰਟ ਆ, ਮਹਾਰਾਸ਼ਟਰ ਦੇ ਵਿੱਚ ਖੰਡਾ ਟਰਾਂਸਪੋਰਟ।
ਹਾਂਜੀ।
ਤੇ ਨਾਲ ਹੀ ਖੇਤੀ ਵੀ ਕਰਦੇ ਆ ਤੇ ਮੈਂ ਜ਼ਿਆਦਾ ਮਹਾਰਾਸ਼ਟਰ 'ਚ ਹੁੰਦਾ ਜੀ।
ਜਿੰਨੇ ਸਿਆਣੇ ਉਦੋਂ ਲਾਗੇ ਖਲੋਤੇ ਹੁੰਦੇ ਨਾ, ਓਨੀ ਸਿਆਣਪ ਨਹੀਂ ਕਦੀ ਦੁਨੀਆ ਤੇ ਕਦੇ ਵੇਖੀ। ਇਹ ਬੂਟਾ ਜਦੋਂ ਲਾਉਣ ਲੱਗੇ ਤੇ ਅਸੀਂ ਇਸ ਚੀਜ਼ ਨਾਲ ਜਾਣਕਾਰੀ ਇਸ ਸਾਨੂੰ ਹੈਗੀ ਆ ਵੀ ਬੂਟੇ ਦੀਆਂ ਜੜ੍ਹਾਂ ਹੀ ਥੱਲੇ ਹੋਣੀਆਂ ਚਾਹੀਦੀਆਂ, ਉਹਦਾ ਜਿਹੜਾ ਤਣਾ ਵਾ ਇਹ ਮਿੱਟੀ 'ਚ ਨਾ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਆਮ ਹੀ ਲੋਕਾਂ ਦੀ ਧਾਰਨਾ ਹੁੰਦੀ ਆ ਵੀ ਜਦੋਂ ਕਿਸੇ ਬਜ਼ੁਰਗ ਦੀ ਮੌਤ ਹੁੰਦੀ ਆ ਤਾਂ ਮੌਤ ਤੋਂ ਬਾਅਦ ਉਹਨਾਂ ਦੀ ਜਿਹੜੀ ਅਸਥੀਆਂ ਵਾ ਉਹਨੂੰ ਜਲ ਪ੍ਰਵਾਹ ਕੀਤਾ ਜਾਂਦਾ ਵਾ। ਕਈ ਲੋਕ ਆਪਣੇ ਵਡੇਰਿਆਂ ਦੀ ਜਿਹੜੀਆਂ ਅਸਥੀਆਂ ਜਲ ਪ੍ਰਵਾਹ ਲਈ ਕਈ ਹਰਿਦੁਆਰ ਜਾਂਦੇ ਆ, ਕੋਈ ਗੋਇੰਦਵਾਲ ਸਾਹਿਬ ਜਾਂਦਾ, ਕੋਈ ਕੀਰਤਪੁਰ ਸਾਹਿਬ ਜਾਂਦਾ ਵਾ। ਲੇਕਿਨ ਅੱਜ ਇੱਕ ਤੁਹਾਨੂੰ ਇਹੋ ਜਿਹੇ ਕਿਸਾਨ ਨੂੰ ਮਿਲਾਉਣ ਜਾ ਰਹੇ ਜਿਹਨੇ ਇੱਕ ਨਵੀਂ ਉਦਾਹਰਨ ਪੇਸ਼ ਕੀਤੀ ਆ, ਜਿਹਨੇ ਆਪਣੇ ਪਿਤਾ ਜੀ ਦੀਆਂ ਜਿਹੜੀਆਂ ਅਸਥੀਆਂ, ਜਿਹਨੂੰ ਅਸੀਂ ਫੁੱਲ ਕਹਿੰਦੇ ਆ, ਉਹਨਾਂ ਨੇ ਜਲ ਪ੍ਰਵਾਹ ਨਹੀਂ ਕੀਤੀਆਂ, ਸਗੋਂ ਆਪਣੇ ਖੇਤਾਂ ਵਿੱਚ ਹੀ ਉਹਨਾਂ ਨੂੰ ਰੱਖ ਕੇ ਉੱਪਰ ਬੂਟਾ ਲਗਾ ਦਿੱਤਾ ਗਿਆ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਤੱਕ ਇਹ ਚੀਜ਼ ਨੂੰ ਅਸੀਂ ਦਰਸਾਇਆ ਜਾ ਸਕੇ ਵੀ ਜਿਹੜੀਆਂ ਸਾਡੀਆਂ ਪੀੜ੍ਹੀਆਂ ਤੱਕ ਇਹ ਗੱਲ ਜ਼ਰੂਰ ਪਹੁੰਚ ਸਕੇ ਵੀ ਜਿਹੜੇ ਸਾਡੇ ਵੱਡ ਵਡੇਰੇ ਹੁੰਦੇ ਆ, ਉਹਨਾਂ ਦੇ ਜਿਹਨੂੰ ਲੋਕਾਂ 'ਚ ਧਾਰਨਾ ਬਣੀ ਹੁੰਦੀ ਆ ਵੀ ਨਹੀਂ ਜਲ ਪ੍ਰਵਾਹ ਨਾ ਕੀਤਾ ਤਾਂ ਉਹਨਾਂ ਨੂੰ ਜਿਹੜੀ ਆ ਮੁਕਤੀ ਨਹੀਂ ਮਿਲਣੀ। ਲੇਕਿਨ ਹਜ਼ਾਰਾਂ ਕਿਸਾਨਾਂ ਵਿੱਚੋਂ, ਲੱਖਾਂ ਲੋਕਾਂ ਵਿੱਚੋਂ ਕੋਈ ਇਹੋ ਜਿਹਾ ਇਨਸਾਨ ਜ਼ਰੂਰ ਮਿਲਦਾ ਵਾ ਜਿਹੜੇ ਇੱਕ ਨਵੇਂ ਪੂਰਨੇ ਪਾਉਂਦਾ। ਆਓ ਅੱਜ ਉਸ ਕਿਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਨਾਲੇ ਗੱਲਬਾਤ ਕਰਾਂਗੇ ਵੀ ਆਖਰ ਇਹ ਗੱਲ ਕਿੱਥੋਂ ਸ਼ੁਰੂ ਹੋਈ ਤੇ ਕਿਉਂ ਮਤਲਬ ਇਹੋ ਜਿਹਾ ਸੋਚ ਲੱਗੀ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਰਦਾਰ ਜੀ, ਬਹੁਤ ਧੰਨਵਾਦ ਸਾਡੇ ਕੋਲ ਆਉਣ ਦਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆਪਣਾ ਸ਼ੁਭ ਨਾਮ ਜੀ ਦੱਸ ਦਿਓ ਜੀ।
ਮੇਰਾ ਨਾਮ ਅਜਮੇਰ ਸਿੰਘ ਜੀ, ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਰਨਤਾਰਨ ਜੀ।
ਆਮ ਹੀ ਲੋਕਾਂ ਦੀ ਧਾਰਨਾ ਹੁੰਦੀ ਵੀ ਜਿਹੜੇ ਵਡੇਰੇ ਹੁੰਦੇ ਆ, ਜਿਹੜੇ ਪਿਤਾ ਹੁੰਦੇ ਜਾਂ ਕੋਈ ਵੀ ਜਿਹੜਾ ਮ੍ਰਿਤਕ ਹੋ ਜਾਂਦਾ ਵਾ, ਇਸ ਸੰਸਾਰ ਨੂੰ ਛੱਡ ਕੇ ਜਾਂਦਾ, ਫਾਨੀ ਸੰਸਾਰ ਨੂੰ, ਤਾਂ ਜਿਹੜੇ ਉਹਦੇ ਫੁੱਲ ਹੁੰਦੇ ਆ ਉਹਨੂੰ ਜਲ ਪ੍ਰਵਾਹ ਕੀਤੇ ਜਾਂਦੇ ਆ।
ਜੀ, ਜੀ। ਜੀ।
ਪਰ ਤੁਸੀਂ ਜਿਹੜੇ ਉਹਨਾਂ ਦੇ ਫੁੱਲ ਜਿਹੜੇ ਹੈਗੇ ਉਹ ਆਪਣੇ ਖੇਤਾਂ 'ਚ ਦਬਾਏ ਆ ਤੇ ਉਹਦੇ ਉੱਪਰ ਇੱਕ ਬੂਟਾ ਵੀ ਲਗਾਇਆ ਵਾ। ਕੀ ਮਤਲਬ ਕਿੱਥੋਂ ਇਹ ਮਤਲਬ ਮਨ 'ਚ ਫੁਰਨਾ ਆਇਆ ਤੇ ਕਿਉਂ ਮਤਲਬ ਇਹ ਚੀਜ਼ ਸੋਚੀ ਤੁਸੀਂ?
ਇਹ ਸਾਰਾ ਸਾਡਾ ਇਹੋ ਜਿਹਾ ਮੇਰਾ ਇੱਕ ਮਨ ਦੇ ਮੈਡ ਸੀ ਕਿ ਮੈਂ ਸਦਾ ਵਾਸਤੇ ਆਪਦੇ ਪਿਓ ਨੂੰ ਜਿੰਦਾ ਰੱਖ ਸਕਾਂ, ਸਦਾ ਵਾਸਤੇ ਇਹਨੂੰ ਮੈਂ ਜਿੰਦਾ ਵੇਖ ਸਕਾਂ। ਇਹਨੂੰ ਮੈਂ ਆਪਦੇ ਕੋਲੋਂ ਖੋਇਆ ਨਹੀਂ ਚਾਹੁੰਦਾ ਵੀ ਇਹ ਖੁੱਸ ਗਿਆ ਸਾਡੇ ਕੋਲੋਂ, ਵੀ ਦਰਿਆ ਦੇ ਵਿੱਚ ਪਾਤਾ ਤੇ ਫੁੱਲ ਰੁੜ ਗਏ ਤੇ ਸਾਨੂੰ ਚੇਤਾ ਭੁੱਲ ਜੇ। ਦੂਜਾ ਮੇਨ ਮੁੱਦਾ ਸਾਡਾ ਵਾ ਵਾਤਾਵਰਨ ਦਾ, ਵੀ ਹਵਾ ਤੇ ਪਾਣੀ ਜਿਹੜਾ ਇਹ ਸਾਨੂੰ ਸ਼ੁੱਧ ਚਾਹੀਦਾ, ਕਿਉਂਕਿ ਸ਼ੁੱਧ ਜਿਹੜੀ ਚੀਜ਼ ਵਾ ਨਾ, ਉਹੀ ਹੀ ਸਾਨੂੰ ਗਾਂਹ ਜਿਹੜੀ ਆਉਣ ਵਾਲੀਆਂ ਨਸਲਾਂ ਸਾਡੀਆਂ, ਉਹ ਸਾਨੂੰ ਬਚਾਊਗੀ। ਇਹ ਅਸਥੀਆਂ ਅਸੀਂ ਉੱਥੇ ਪਾਉਂਦੇ ਆ ਤੇ ਸਾਡੇ ਕੋਲ ਇਹੋ ਜਿਹਾ ਵੱਡਾ ਗੁਨਾਹ, ਇਹੋ ਜਿਹੀ ਮੁਕਤੀ ਅਸੀਂ ਲੈ ਕੇ ਕਰਨੀ ਵੀ ਕੀ ਆ। ਸਭ ਤੋਂ ਵੱਡੀ ਮੁਕਤੀ ਹੈਗੀ ਇਹ ਵੀ ਜਿਹੜਾ ਸਾਡਾ ਪਿਓ ਸਾਡੇ ਸਾਹਮਣੇ ਧਰਤੀ ਦੇ ਵਿੱਚ ਅਸੀਂ ਆ ਰੱਖ ਕੇ ਉੱਤੇ ਬੂਟਾ ਲਾਇਆ ਵਾ ਤੇ ਸਾਨੂੰ ਆਪਣੇ ਆਪ ਮਨ ਨੂੰ ਸ਼ਾਂਤੀ ਹੈ, ਮਨ ਨੂੰ ਪੂਰੀ ਵੀ ਅਸੀਂ ਬਹੁਤ ਵਧੀਆ ਕੰਮ ਕੀਤਾ, ਬਾਕੀ ਪਾਣੀ ਨਹੀਂ ਖਰਾਬ ਕੀਤਾ ਅਸੀਂ। ਬਾਕੀ ਅਸੀਂ ਇਹੋ ਜਿਹੇ ਕੰਮ ਦੇ ਉੱਤੇ ਮੈਂ ਬਿਲਕੁਲ ਨਹੀਂ ਗੱਲ ਕਰਨੀ ਚਾਹੁੰਦਾ ਵੀ ਕੋਈ ਆਵੇ। ਤੁਸੀਂ ਆਪਦੀਆਂ ਅਸਥੀਆਂ ਜਿਹੜੀਆਂ ਵਾ, ਕੋਈ ਵੀ ਇਹੋ ਜਿਹਾ ਕੰਮ ਹੋ ਜਾਂਦਾ ਵਾ ਵੱਡਿਆਂ ਦੀਆਂ, ਉਹ ਧਰਤੀ 'ਚ ਰੱਖ ਕੇ ਉੱਤੇ ਬੂਟਾ ਲਾਓ, ਉਹ ਸਭ ਤੋਂ ਤੁਹਾਨੂੰ ਲਾਹੇਵੰਦ ਰਹੂਗਾ ਜੀ।
ਫਿਰ ਜਿਹੜੇ ਭੈਣ ਭਰਾ ਰਿਸ਼ਤੇਦਾਰ ਕਿਸੇ ਨੇ ਗੱਲਾਂ ਨਹੀਂ ਕੀਤੀਆਂ? ਕਿਉਂਕਿ ਆਮ ਹੀ ਲੋਕੀ ਗੱਲਾਂ ਕਰਦੇ ਵੀ ਆਹ ਕਿਹੜਾ ਪੁੱਠਾ ਹੀ ਕੰਮ ਕਰਨ ਲੱਗੇ ਹਮੇਸ਼ਾ ਹੀ, ਜਿਹੜੇ ਅਗਰ ਇਹ ਜਲ ਪ੍ਰਵਾਹ ਨਾ ਕੀਤੀ ਤੇ ਫਿਰ ਮੁਕਤੀ ਨਹੀਂ ਮਿਲਣੀ।
ਨਹੀਂ ਜੀ, ਗੱਲਾਂ ਕਰਨ ਵਾਲੇ ਤੇ ਬਹੁਤ ਕਰਦੇ ਆ, ਪਰ ਰਿਸ਼ਤੇਦਾਰਾਂ ਦਾ ਤੇ ਚਲੋ ਮਾੜਾ ਜਿਹਾ ਕਰਨਾ ਹੀ ਪੈਂਦਾ, ਪਰ ਅਸੀਂ ਉਹ ਚੀਜ਼ ਨੂੰ ਇਗਨੋਰ ਕੀਤਾ। ਅਸੀਂ ਆਪਦਾ ਜਿਹੜਾ ਦਿਮਾਗ ਆ ਵਾ ਆਪਦੇ ਮਾਈਂਡ ਦੇ ਹਿਸਾਬ ਨਾਲ ਚੱਲੇ ਤੇ ਅਸੀਂ ਇਸ ਕਰਕੇ ਇਹਨਾਂ ਨੂੰ ਇੱਥੇ ਰੱਖਿਆ ਜੀ।
ਕਿੰਨੀ ਉਮਰ ਸੀ ਪਾਪਾ ਜੀ ਦੀ ਜਦੋਂ ਸਵਰਗਵਾਸ ਹੋਏ?
ਇਹ 85 ਕੁ ਸਾਲ ਦੇ ਦਰਮਿਆਨ ਸੀ ਜੀ। 85 ਸਾਲ ਦੇ ਸੀ।
ਕੋਈ ਬਿਮਾਰੀ ਕਰਕੇ ਹੋਏ ਕਿ ਜਾਂ
ਹਾਂਜੀ, ਉਹਨਾਂ ਨੂੰ ਆਪਣਾ ਬ੍ਰੇਨ ਦਾ ਅਟੈਕ ਆ ਗਿਆ ਸੀ, ਤੇ ਉਹਦਾ ਕਰਕੇ 3-4 ਸਾਲ ਬਿਮਾਰ ਵੀ ਰਹੇ ਤੇ ਫਿਰ ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ।
ਹੋਰ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈ?
ਮੇਰਾ ਬ੍ਰਦਰ ਹੈ ਜੀ, ਵੱਡਾ ਵੀਰ ਹੈ ਮੇਰਾ ਇੱਕ, ਤੇ ਮਾਂ ਸਾਡੀ, ਤੇ ਦੋ ਬੱਚੇ ਮੇਰੇ, ਤੇ ਦੋ ਬੱਚੇ ਮੇਰੇ ਭਰਾ ਦੇ ਆ, ਤੇ ਵਧੀਆ ਪਰਿਵਾਰ ਆ ਸਾਰਾ, ਇਕੱਠੇ ਰਹਿੰਦੇ ਜੀ, ਕੋਈ ਅੱਡ ਬਾਹਰ ਨਹੀਂ ਗਾ।
ਮਤਲਬ ਮਨਸ਼ਾ ਕੀ ਸੀ ਆਪਣੇ ਦਿਮਾਗ 'ਚ, ਕੀ ਮਨਸ਼ਾ ਕੀ ਆਈ?
ਮਨਸ਼ਾ ਇਹੋ ਜੀ, ਉੱਥੇ ਟਰੱਕਾਂ ਦੇ ਟਰੱਕ ਜਿਹੜੇ ਫੁੱਲ ਆ, ਉਹ ਬਾਬੇ ਟਰੈਕਟਰ ਨਾਲ ਖਿੱਚ ਖਿੱਚ ਗਾਂਹ ਕਰੀ ਜਾਂਦੇ ਆ, ਉਹਨੂੰ ਰੋੜ੍ਹੀ ਜਾਂਦੇ ਆ, ਤੇ ਪਾਣੀ ਦਾ ਬਹੁਤ ਨੁਕਸਾਨ ਹੋਣ ਡਿਆ ਜੀ। ਪਾਣੀ ਅੱਗੇ ਲੋਕਾਂ ਦੇ ਕੰਮ ਆਉਣਾ, ਅੱਗੇ ਜੀਵ ਜੰਤੂਆਂ ਦੇ ਕੰਮ ਆਉਣਾ। ਕੱਲਾ ਇਨਸਾਨ ਹੀ ਨਹੀਂ ਇਸ ਧਰਤੀ ਤੇ ਆਇਆ ਕਿ ਜਿਹਨੇ ਆਪਦੇ ਸਵਾਦ ਸੁਧਾਰ ਵਾਸਤੇ ਸਾਰਿਆਂ ਨੂੰ ਮਾਰ ਦੇਣਾ। ਸਾਡਾ ਫਰਜ਼ ਇਹ ਬਣਦਾ ਵੀ ਸਾਨੂੰ ਸਮਝ ਆ, ਅਸੀਂ ਬਾਕੀ ਜੀਵ ਜੰਤਾਂ ਵਾਸਤੇ ਵੀ ਕੁਛ ਛੱਡ ਕੇ ਜਾਈਏ ਜੀ। ਹਾਂਜੀ, ਇਸ ਕਰਕੇ ਅਸੀਂ ਫੁੱਲ ਜਿਹੜੇ ਅਸੀਂ ਇੱਥੇ ਰੱਖੇ ਆ।
ਹੁਣ ਜਿਹੜਾ ਇੱਥੇ ਬੂਟਾ ਲਗਾਇਆ ਗਿਆ, ਇਹ ਕਿਹੜਾ ਬੂਟਾ? ਮੈਂ ਚਾਹਾਂਗਾ ਵੀ ਦਰਸ਼ਕਾਂ ਤੱਕ ਇਹ ਜ਼ਰੂਰ, ਇਹ ਅੰਬ ਦਾ ਬੂਟਾ।
ਅੰਬ ਦਾ ਬੂਟਾ ਜੀ ਇਹ। ਅੰਬ ਦਾ ਬੂਟਾ ਲਾਇਆ ਜੀ।
ਇਹ ਜਦੋਂ ਲੱਗਾ ਸੀ ਬਿਲਕੁਲ ਛੋਟਾ ਜਿਹਾ ਕਿ ਏਡਾ ਵੱਡਾ ਲੱਗਾ?
ਨਹੀਂ, ਛੋਟਾ ਹੀ, ਛੋਟਾ ਹੀ ਜੀ।
ਛੋਟਾ ਹੀ।
ਹਾਂਜੀ।
ਕਿੰਨੇ ਸਾਲ ਹੋ ਗਏ ਇਸ ਬੂਟੇ ਨੂੰ ਲਗਾਏ ਨੂੰ?
ਇਹਨੂੰ ਜੀ ਕਮ ਸੇ ਕਮ 3 ਸਾਲ ਤੋਂ ਉੱਤੇ ਹੋ ਗਿਆ ਟਾਈਮ ਜੀ।
3 ਸਾਲ ਹੋ ਗਏ।
3 ਸਾਲ ਉੱਪਰ ਹੋ ਗਿਆ।
ਹਾਂਜੀ, ਹਾਂਜੀ।
ਇਹ ਕਿਤੇ ਇਹ ਨਾ ਹੋਵੇ ਕਿਤੇ ਗਾਂਹ ਜਿਹੜੇ ਤੁਹਾਡੇ ਬੱਚੇ ਆ, ਜਿੱਦਾਂ ਆਮ ਹੀ ਧਾਰਨਾ ਹੁੰਦੀ ਹੈ ਵੀ ਵੱਡ ਵਡੇਰਿਆਂ ਦੀ ਜਗ੍ਹਾ ਤੇ ਜਠੇਰਿਆਂ ਬਣਾਉਂਦੇ ਆ, ਕੋਈ ਇੱਥੇ ਕੋਈ ਜਗ੍ਹਾ ਬਣਾਤੀ ਜਿੱਥੇ ਸਾਰੀ ਉਮਰ ਮੱਥਾ ਟੇਕਦਾ, ਕੋਈ ਇਹੋ ਜਿਹੀ ਨਹੀਂ ਗੱਲਬਾਤ ਕੋਈ?
ਇਹੋ ਜਿਹੀ ਗੱਲ ਜਿਹੜੀ ਨਾ ਉਹ ਪਹਿਲਾਂ ਹੀ ਉਹਨਾਂ ਦੇ ਜੀਂਦਿਆਂ ਕਰ ਲਈ ਜੀ। ਉਹ 4 ਸਾਲ ਜੀਂਦੇ ਰਹੇ ਆ, ਆਪਣਾ ਬਿਮਾਰ ਰਹੇ ਜਦੋਂ ਤੇ ਮੰਜੇ ਤੇ ਰਹੇ ਆ, ਤੇ ਅਸੀਂ ਰੱਜ ਕੇ ਸੇਵਾ ਉਹਨਾਂ ਦੀ ਕਰ ਲਈ ਵੀ ਸਾਨੂੰ ਇਹੋ ਜਿਹਾ ਮੁੜ ਕੇ ਖੇਖਣ ਕੋਈ ਕਰਨਾ ਹੀ ਨਾ ਪਵੇ। ਅਸੀਂ ਇਹੋ ਜਿਹੀ ਚੀਜ਼ ਤੋਂ ਬਹੁਤ ਜ਼ਿਆਦਾ ਦੂਰ ਆ ਜੀ। ਅਸੀਂ ਰੱਬ ਨੂੰ ਮੰਨਣ ਵਾਲੇ ਆ, ਪਰਮੇਸ਼ਰ ਨੂੰ ਮੰਨਣ ਵਾਲੇ ਲੋਕ ਆ। ਅਸੀਂ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦੇ ਜੀ।
ਵੈਸੇ ਕੰਮ ਕਾਰ ਕੀ ਆਪਣਾ?
ਕੰਮ ਕਾਰ ਜੀ ਮੇਰੀ ਟਰਾਂਸਪੋਰਟ ਆ ਮਹਾਰਾਸ਼ਟਰ ਦੇ ਵਿੱਚ, ਖੰਡਾ ਟਰਾਂਸਪੋਰਟ। ਹਾਂਜੀ। ਤੇ ਨਾਲ ਅਸੀਂ ਖੇਤੀ ਵੀ ਕਰਦੇ ਆ ਤੇ ਮੈਂ ਜ਼ਿਆਦਾ ਮਹਾਰਾਸ਼ਟਰ 'ਚ ਹੀ ਹੁੰਦਾ ਜੀ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਚਲੋ। ਕੀ ਮਤਲਬ ਕੀ ਸੇਧ ਕੀ ਹੈਗੀ ਹੈ ਤੁਹਾਡੇ ਦਿਮਾਗ 'ਚ, ਕੀ ਹੈ ਲੋਕਾਂ ਨੂੰ ਸੇਧ?
ਸਿਹਤ ਇਹੋ ਜਿਹੀ ਆ ਜੀ, ਮੈਂ ਮਹਾਰਾਸ਼ਟਰ ਦੇ ਵਿੱਚ ਰਹਿਣਾ, ਉੱਥੇ ਜਦੋਂ ਜਾਈਦਾ, ਉੱਥੇ ਸਾਡਾ ਰੰਗ ਵੀ ਸਾਫ਼ ਹੋ ਜਾਂਦਾ, ਉੱਥੇ ਸਾਡੀ ਸਿਹਤ ਵੀ ਵਧੀਆ ਹੋ ਜਾਂਦੀ ਆ ਤੇ ਉੱਥੇ ਪ੍ਰਦੂਸ਼ਣ ਨਹੀਂ ਹੈਗਾ ਬਿਲਕੁਲ ਵੀ। ਉੱਥੇ ਹਵਾ ਪਾਣੀ ਬਿਲਕੁਲ ਸ਼ੁੱਧ ਵਾ। ਉੱਥੇ ਜੋ ਵੀ ਦੁੱਧ ਵਾ, ਜੋ ਵੀ ਦਵਾਈ ਮੈਡੀਕਲ ਕੋਈ ਵੀ ਸ਼ੁੱਧ ਮਿਲਣਾ ਤੁਹਾਨੂੰ। ਸਾਨੂੰ ਵੀ ਇਹ ਚੀਜ਼ ਦਾ, ਮੈਨੂੰ ਵੀ ਆਣ ਕੇ ਇਸ ਚੀਜ਼ ਦਾ ਆਉਂਦਾ ਵੀ ਸਾਡਾ ਵੀ ਜਿਹੜਾ ਵਾ ਪੰਜਾਬ ਆ, ਇਹ ਇਹਨਾਂ ਚੀਜ਼ਾਂ ਤੋਂ ਬਚ ਸਕੇ। ਤੇ ਸਾਡਾ ਜਿਹੜਾ ਹਵਾ ਦਾ ਲੈਵਲ ਹੁੰਦਾ, ਉਹ ਬਹੁਤ ਜ਼ਿਆਦਾ ਗੰਧਲਾ ਵਾ, ਉੱਥੇ ਬਿਲਕੁਲ ਸ਼ੁੱਧ ਵਾ। ਉਹਨਾਂ ਲੋਕਾਂ ਵੱਲ ਵੇਖ ਕੇ ਸਾਨੂੰ ਵੀ, ਸਾਡੇ ਮਨ 'ਚ ਵੀ ਆਉਂਦਾ ਵੀ ਅਸੀਂ ਪੰਜਾਬ ਆਪਦਾ ਉਹੋ ਜਿਹਾ ਬਣਾ ਸਕੀਏ। ਹਾਂਜੀ।
ਵਧੀਆ। ਇੱਕ ਬਹੁਤ ਹੀ ਵੱਡਾ ਜਿਹੜਾ ਇੱਕ ਸੋਚ ਇਹਨਾਂ ਦੀ ਉਪਰਾਲਾ ਵਾ ਜਿਹੜਾ ਲੋਕਾਂ ਦਾ ਸੇਧ ਜ਼ਿਆਦਾ। ਸਾਡੇ ਨਾਲ ਇਸ ਟਾਈਮ ਸਫਲ ਕਿਸਾਨ ਸਰਦਾਰ ਗੁਰਬਚਨ ਸਿੰਘ ਮੌਜੂਦ ਨੇ, ਵੀ ਆਪਾਂ ਗੱਲਬਾਤ ਕਰਨੀ ਕੀ ਕਹਿੰਦੇ। ਸਰ, ਕੀ ਕਹਿਣਾ ਚਾਹੋਗੇ, ਇੱਕ ਜਿਹੜਾ ਵੀਰ ਜੀ ਨੇ ਉਪਰਾਲਾ ਕੀਤਾ ਵਾ, ਤੋਂ ਲੱਗਿਆ ਜੋ ਜਿਹੜਾ ਉਪਰਾਲਾ ਕੀਤਾ ਵਾ, ਕਿਸ ਤਰ੍ਹਾਂ ਨੂੰ ਇਸ ਨੂੰ ਵੇਖਦੇ ਹੋ ਵੀ ਜਿਹੜਾ ਲੋਕਾਂ ਤੱਕ ਪ੍ਰੇਰਨਾ ਦਿੱਤੀ ਗਈ ਹੈ?
ਅਸੀਂ ਇਹ ਵੇਖਦੇ ਆਂ ਵੀ ਜਿਹੜੀ ਮੁਕਤੀ ਮਰੇ ਤੋਂ ਮਗਰੋਂ, ਗੁਰਬਾਣੀ ਕਹਿੰਦੀ ਜਿਉਂਦਿਆਂ ਮੁਕਤੀ ਲੈਣੀ ਆ। ਸਾਡੇ ਮਾਸੜ ਜੀ ਨੂੰ ਜਿਉਂਦਿਆਂ ਮੁਕਤੀ ਮਿਲ ਗਈ। ਉਹ ਜੋ ਬੋਲ ਬੋਲ ਦਿੰਦੇ ਸੀਗੇ, ਉਹ ਭਵਿੱਖਬਾਣੀ ਵੀ ਉਹਨਾਂ ਦੀ ਸਹੀ ਨਿਕਲ ਰਹੀ ਹੈ। ਤੇ ਉਹ ਜੋ ਵੀ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਆਪਣੇ ਆਦਰਸ਼ ਬਣਾ ਕੇ ਕਿਹੋ ਜਿਹੇ ਧਾਰਮਿਕ ਪਹਿਰਾਵੇ ਦੇ ਵਿੱਚ ਉਹਨਾਂ ਨੇ ਆਪਣਾ ਜੀਵਨ, ਪਹਿਲਾਂ ਛੋਟੇ ਹੁੰਦਿਆਂ ਉਹ ਨਹੀਂ ਸੀ ਧਿਆਨ ਰੱਖਦੇ, ਬਾਅਦ ਦੇ ਵਿੱਚ ਉਹਨਾਂ ਨੇ ਅੰਮ੍ਰਿਤ ਛਕ ਕੇ ਅੰਮ੍ਰਿਤ ਨੂੰ ਪੂਰਾ ਅਖੀਰ ਤੱਕ ਉਹਨਾਂ ਨੇ ਨਿਭਾਇਆ। ਤੇ ਜਦੋਂ ਵੀਰ ਜੀ ਹੋਣਾਂ ਨੇ ਇਹ ਬੂਟੇ ਦੀ ਗੱਲ ਕੀਤੀ, ਮੈਂ ਸਤਿਕਾਰ ਕਰਦਾ ਵੀ ਇਹਨਾਂ ਦੀ ਸੋਚ ਏਡੀ ਉੱਚੀ ਹੈ ਤੇ ਮੈਂ ਵੀ ਇਹਦੇ ਵਿੱਚ ਥੋੜ੍ਹਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਹਦੇ ਵਿੱਚੋਂ ਬਾਇਓਲੋਜੀ ਤੇ ਤੁਹਾਨੂੰ ਬੋਟਨੀ ਮੈਂ ਦਿਖਾਉਣੀ ਚਾਹੂੰਗਾ ਜੀ।
ਬਿਲਕੁਲ, ਬਿਲਕੁਲ ਜੀ।
ਆਓ, ਥੋੜ੍ਹਾ ਜਿਹਾ ਕੈਮਰਾ ਨੇੜੇ ਕਰਿਓ।
ਜ਼ਰੂਰ, ਹਾਂਜੀ।
ਇਹ ਬਾਇਓਲੋਜੀਕਲ ਗੱਲ ਕਰੀਏ ਤੇ ਵੇਖੋ ਇਹਦਾ, ਇਹਨੂੰ ਮਿੱਤਰ ਕੀੜੇ ਕਹਾਂਗੇ ਤੇ ਇਹ ਇਹਦੀ ਰਖਵਾਲੀ ਕਰ ਰਿਹਾ। ਅਸੀਂ ਕੁਦਰਤ ਨੂੰ ਖੇਤੀ ਨਹੀਂ ਕਰਨ ਦਿੰਦੇ, ਆਪ ਕਰਨੀ ਚਾਹੁੰਦੇ ਆ ਤੇ ਇਹ ਤੋਂ ਹੀ ਵਾਂਝੇ ਹੋ ਜਾਂਦੇ ਆ। ਇੱਕ ਪੁਆਇੰਟ ਮੈਂ ਕਹੂੰਗਾ, ਜਦੋਂ ਪ੍ਰਾਣੀ ਗੁਜ਼ਰ ਜਾਂਦਾ ਨਾ, ਜਿੰਨੇ ਸਿਆਣੇ ਉਦੋਂ ਲਾਗੇ ਖਲੋਤੇ ਹੁੰਦੇ ਨਾ, ਓਨੀ ਸਿਆਣਪ ਨਹੀਂ ਕਦੀ ਦੁਨੀਆ ਤੇ ਕਿਤੇ ਵੇਖੀ। ਉਹ ਕੁਛ ਵੀ ਨਹੀਂ ਕਰਨ ਦਿੰਦੇ ਕਿਸੇ ਨੂੰ। ਇਹ ਬੂਟਾ ਜਦੋਂ ਲਾਉਣ ਲੱਗੇ ਤੇ ਅਸੀਂ ਇਸ ਚੀਜ਼ ਨਾਲ ਜਾਣਕਾਰੀ ਇਸ ਸਾਨੂੰ ਹੈਗੀ ਆ ਵੀ ਬੂਟੇ ਦੀਆਂ ਜੜ੍ਹਾਂ ਹੀ ਥੱਲੇ ਹੋਣੀਆਂ ਚਾਹੀਦੀਆਂ, ਉਹਦਾ ਜਿਹੜਾ ਤਣਾ ਵਾ ਇਹ ਮਿੱਟੀ 'ਚ ਨਾ ਜਾਵੇ। ਸਾਨੂੰ ਰੂਟ ਸਿਸਟਮ ਤੇ ਸਾਨੂੰ ਇਹਨੂੰ ਆਹ ਸ਼ੂਟ ਸਿਸਟਮ ਦੀ ਸਮਝ ਹੋਣੀ ਚਾਹੀਦੀ ਹੈ। ਇਹ ਬਦੋ ਬਦੀ ਡੂੰਘਾ ਬੂਟਾ ਲਵਾਤਾ, ਜਿਹਦਾ ਕਾਰਨ ਇਹ ਬੂਟਾ ਪੂਰਾ ਪ੍ਰਫੁੱਲਤ ਨਹੀਂ ਹੋ ਸਕਿਆ। ਅੱਛਾ। ਕਿਉਂਕਿ ਜਿਹੜਾ ਇਹ ਤਣਾ ਭਾਗ ਆ, ਇਹਦੀ ਖਾਸੀਅਤ ਹੈਗੀ, ਇਹਦੇ ਉੱਤੇ ਕੱਚਾ ਧਾਗਾ ਇਸ ਤਰ੍ਹਾਂ ਕਰਕੇ ਵਲੇਟ ਦੇਵੋ ਨਾ ਤੁਸੀਂ, ਹਾਂਜੀ। ਇਹ ਕੱਚੇ ਧਾਗੇ ਨੂੰ ਤੋੜੂਗਾ ਨਹੀਂ ਜੀ।
ਅੱਛਾ ਜੀ।
ਤੇ ਜੇ ਉੱਥੇ ਰਹੇਗਾ, ਜਿਹੜਾ ਆਪ ਪਾਸਿਓਂ ਮੋਟਾ ਹੋ ਜਾਊਗਾ, ਇਹਨੂੰ ਨਹੀਂ ਤੋੜੂਗਾ। ਤੇ ਜਿਹੜੀ ਰੂਟ ਹੁੰਦੀ ਆ, ਇਹਦੇ ਵਿੱਚ ਜੈਕ ਕਿੰਨਾ, ਹਾਲੇ ਤੱਕ ਦੁਨੀਆ ਦੀ ਸਾਇੰਸ ਮਾਪ ਨਹੀਂ ਸਕੀ ਵੀ ਰੂਟ ਸਿਸਟਮ ਦਾ ਜੈਕ ਬਹੁਤ ਵੱਡਾ ਹੁੰਦਾ ਵਾ। ਸਾਨੂੰ ਉਹ ਬੂਟੇ ਨੂੰ, ਤੁਹਾਨੂੰ ਕਣਕ ਦੇ ਵਿੱਚ ਵੀ ਵਿਖਾਇਆ ਵੀ ਉਹਦੀਆਂ ਜੜ੍ਹਾਂ ਧਰਤੀ ਥੱਲੇ ਚਾਹੀਦੀਆਂ, ਉਹਦਾ ਤਣਾ ਧਰਤੀ ਨਹੀਂ ਸੀ ਚਾਹੀਦਾ, ਜਿਹਦਾ ਕਾਰਨ ਅਸੀਂ ਆਪਣੀਆਂ ਫਸਲਾਂ ਨੂੰ ਵਧੀਆ ਨਰਿਸ਼ਮੈਂਟ ਵਿੱਚ ਨਹੀਂ ਲੈ ਸਕੇ, ਨਿਊਟ੍ਰੀਸ਼ਨ ਘਟ ਗਈ ਹੈ। ਤੇ ਮੈਂ ਇਹਨੂੰ ਵੀ ਨਮਸਕਾਰ ਕਰਦਾ ਵਾਂ ਤੇ ਤੁਹਾਨੂੰ ਵੀ ਨਮਸਕਾਰ ਕਰਦਾ ਵਾਂ, ਤੁਸੀਂ ਇੱਥੇ ਆਣ ਕੇ ਇਹ ਵੀਰ ਜੀ ਹੋਣਾਂ ਦਾ ਇੱਕ ਉਪਰਾਲਾ ਵਿਊ ਲੋਕਾਂ ਦੇ ਅਗਾੜੀ ਰੱਖੋਗੇ, ਕਿਉਂਕਿ ਅਸੀਂ ਜੋ ਵੀ ਅੱਜ ਕਰਦੇ ਹਾਂ, ਉਹ ਆਉਣ ਵਾਲੇ ਸਮੇਂ 'ਚ ਸਮਾਜ ਬਣ ਜਾਂਦਾ ਵੀ ਇਹਨਾਂ ਇਹ ਕੀਤਾ, ਮੈਂ ਵੀ ਇਹ ਕਰਾਂ। ਆਸ ਹੈ, ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣੇ ਇਹੋ ਹੀ ਅਰਦਾਸ ਕਰਦੇ ਹਾਂ ਵੀ ਵੱਡੇ ਪੁਰਖ ਹੀ ਜਾਣ, ਨਵੀਂ ਪੀੜ੍ਹੀ ਸਾਡੀ ਬਚੀ ਰਵੇ। ਜਦੋਂ ਪੁਰਖ ਵੱਡੇ ਜਾਣ ਤੇ ਉਹਨਾਂ ਦੇ ਇੱਕ ਰੁੱਖ ਲਾਇਆ ਜਾਵੇ ਤੇ ਉਹ ਸਾਨੂੰ ਰੁੱਖ ਸਦਾ ਹੀ ਉਹ ਫਲ ਵੀ ਦੇਵੇ, ਛਾਂ ਵੀ ਦੇਵੇ, ਯਾਦ ਵੀ ਦੇਵੇ। ਵੱਡ ਵਡੇਰਿਆਂ ਨੂੰ ਯਾਦ ਕਰੀਏ ਤੇ ਉਹਨਾਂ ਦੇ ਜਿਹੜੇ ਕੰਮ ਕੀਤੇ ਪੂਰਨੇ, ਉਹਨਾਂ ਦੇ ਉੱਤੇ ਅਸੀਂ ਚੱਲ ਕੇ ਲੋਕਾਂ ਨੂੰ ਦਿਖਾਈਏ ਕਿ ਇਹ ਸਰਦਾਰ ਦਲਬੀਰ ਸਿੰਘ ਦੇ ਸੁਪੁੱਤਰ ਹਨ। ਤੇ ਤੁਹਾਡਾ ਵੀ ਜੀ ਆਇਆਂ ਕਹਿੰਦੇ ਜੀ।
ਇਹ ਫਿਰ ਲੋਕਾਂ ਨੇ ਕੋਈ ਗੱਲਾਂ ਨਹੀਂ ਕੀਤੀਆਂ ਵੀ ਆਹ ਕਿਹੜਾ ਨਵੀਂ ਰੀਤ ਸ਼ੁਰੂ ਕਰਤੀ ਤੁਸੀਂ?
ਜਦੋਂ ਨਵੇਂ ਰਾਹ ਤੇ ਚੱਲਣਾ ਹੋਵੇ, ਉਦੋਂ ਜਾਂ ਸੰਸਾਰ ਨਾਲ ਜੁੜ ਸਕੀਦਾ ਜਾਂ ਨਿਰੰਕਾਰ ਨਾਲ। ਜਿਹੜਾ ਵੀ ਸਮਾਜ ਤੋਂ ਪਾਸੇ ਚੱਲਿਆ, ਸਮਾਜ ਇਸ ਤਰ੍ਹਾਂ ਦੀ ਚੀਜ਼ ਹੁੰਦੀ ਜਿਸ ਤਰ੍ਹਾਂ ਭੀੜ ਕਿਸੇ ਬੰਨੇ ਜਾ ਰਹੀ ਹੋਵੇ, ਪਾਣੀ ਦੇ ਵਹਿਣ ਵਰਗੂ, ਉਹਦੇ ਵਿੱਚ ਪੈ ਜਾਓਗੇ ਤੇ ਉਸ ਦਿਸ਼ਾ 'ਚ ਤੁਸੀਂ ਸੌਖੇ ਜਾ ਸਕੋਗੇ, ਪਰ ਉਹ ਮਿਲੂਗਾ ਕੁਛ ਨਹੀਂ। ਤੁਸੀਂ ਚੰਗੀ ਦਿਸ਼ਾ ਵੱਲੇ ਵਾਪਸ ਮੁੜੋਗੇ ਉਹਨਾਂ ਲੋਕਾਂ ਤੋਂ ਤੇ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊ, ਪਰ ਮਨ ਵਿੱਚ ਦ੍ਰਿੜਤਾ ਸ਼ਬਦ ਗੁਰੂ ਦੀ ਹੋਵੇ ਵੀ ਮੈਂ ਗੁਰੂ ਵਾਲੇ ਬੰਨੇ ਜਾ ਰਿਹਾ ਵਾਂ, ਮੈਂ ਸੰਸਾਰ ਵਾਲੇ ਬੰਨੇ ਨਹੀਂ ਜਾ ਰਿਹਾ, ਫਿਰ ਸਾਨੂੰ ਸਮਾਜ ਦਾ ਕੋਈ ਡਰ ਨਹੀਂ ਰਹੂਗਾ ਜੀ।
ਫਿਰ ਆਈਆਂ ਮੁਸ਼ਕਲਾਂ ਕੋਈ?
ਦੋ ਗਰੁੱਪ ਸਮਾਜ ਦੇ ਵਿੱਚ ਬਣ ਜਾਂਦੇ ਆ, ਸਮਾਜ ਨੂੰ ਵਿਗਾੜਨ ਵਾਲੇ ਤੇ ਸੁਧਾਰਨ ਵਾਲੇ। ਇਹ ਸੁਧਾਰਨ ਵਾਲੇ ਇੰਨੇ ਕੁ ਮਜ਼ਬੂਤ ਆ ਵੀ ਇਹ ਕੋਈ ਪ੍ਰੋਬਲਮ ਨਹੀਂ ਇਹਨਾਂ ਨੂੰ। ਜਾਂ ਅਸੀਂ ਵੀ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉਹਦੇ ਦਰ ਦੇ ਕੁੱਤੇ ਆ, ਭੌਂਕ ਲਈਦਾ ਇੱਕ ਡਾਗ, ਐਡਾ ਡਰ ਡੁੱਕਰ ਨਹੀਂ ਅਸੀਂ ਕਿਸੇ ਦਾ ਰੱਖੀਦਾ। ਸਾਨੂੰ ਪਤਾ ਇਹ ਰਾਹ ਤੇ ਚੱਲ ਕੇ ਮੁਸ਼ਕਲਾਂ ਤੇ ਆਉਣਗੀਆਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਹੇਗਾ ਵੀ ਜੋ ਉਹਨਾਂ ਇਹ ਕੰਮ ਕੀਤਾ, ਅਸੀਂ ਵੀ ਕਰੀਏ ਜੀ।
ਬਹੁਤ ਵਾਕਈ ਜੀ, ਇਹ ਬੜੀ ਵੱਡੀ ਗੱਲ ਹੁੰਦੀ ਹੈ, ਇੱਕ ਬੜੀ ਵੱਡੀ ਪ੍ਰੇਰਨਾ ਵਾ ਆਮ ਲੋਕਾਂ ਨੂੰ ਸੇਧ ਦੇਣ ਵਾਲੀ ਗੱਲ ਆ ਵੀ ਆਪਣੇ ਵੱਡ ਵਡੇਰਿਆਂ ਨੂੰ ਕੋਈ ਜਲ ਪ੍ਰਵਾਹ ਨਹੀਂ ਕੀਤਾ ਗਿਆ, ਆਪਣੇ ਸਗੋਂ ਘਰ ਵਿੱਚ, ਆਪਣੇ ਪਿੰਡ ਵਿੱਚ, ਆਪਣੀ ਪੈਲੀ ਵਿੱਚ ਇਹਨਾਂ ਵੀਰ ਜੀ ਹੋਣਾਂ ਵੱਲੋਂ ਜਿਹੜੇ ਉਹਨਾਂ ਦੀਆਂ ਅਸਥੀਆਂ ਵਾ, ਇੱਥੇ ਹੀ ਰੱਖ ਕੇ ਉਹਦੇ ਉੱਪਰ ਇੱਕ ਬੂਟਾ ਲਗਾ ਦਿੱਤਾ ਵਾ, ਜਾਂ ਜਿਹੜੀ ਆਉਣ ਵਾਲੀ ਪੀੜ੍ਹੀ ਤੱਕ ਇਹ ਮੈਸੇਜ ਪਹੁੰਚ ਸਕੇ, ਜਿਹੜਾ ਇਹ ਬੂਟਾ ਵਾ ਜਦੋਂ ਇਹਦਾ ਫਲ ਲੱਗੇਗਾ, ਕਿਉਂਕਿ ਇਹ ਦੱਸਦੇ ਪਏ ਨੇ ਅੰਬ ਦਾ ਬੂਟਾ ਲਗਾਇਆ ਗਿਆ ਵਾ ਤੇ ਅੰਬ ਜਦੋਂ ਦੇਗਾ, ਫਲ ਦੇਗਾ ਤਾਂ ਉਹ ਖਾਏਗਾ ਤੇ ਨਾਲ ਇਹ ਵੀ ਪਤਾ ਲੱਗਾ ਵੀ ਜਿਹੜੇ ਸਾਡੇ ਵੱਡ ਵਡੇਰੇ ਸਨ, ਉਹਨਾਂ ਦੀ ਇਹ ਯਾਦ ਵਿੱਚ ਲਾਇਆ ਗਿਆ ਸੀ। ਬੜੀ ਵੱਡੀ ਸੇਧ ਸਮਾਜ ਨੂੰ ਆ, ਲੇਕਿਨ ਕਿਤੇ ਨਾ ਕਿਤੇ ਲੋਕ ਗਲਾਂ ਜ਼ਰੂਰ ਕਰਦੇ ਹੁੰਦੇ ਆ, ਕਿਉਂਕਿ ਜਦੋਂ ਵੀ ਕੋਈ ਨਵਾਂ ਉਪਰਾਲਾ ਸ਼ੁਰੂ ਕੀਤਾ ਜਾਂਦਾ ਵਾ ਤੇ ਲੋਕਾਂ ਵੱਲੋਂ ਇਹ ਧਾਰਨਾ ਜ਼ਰੂਰ ਹੁੰਦੀ ਆ। ਆਮ ਹੀ ਲੋਕਾਂ 'ਚ ਇਹ ਡਰ ਵੀ ਰਹਿੰਦਾ ਵਾ ਵੀ ਅਗਰ ਜੇ ਆਪਣੇ ਜਿਹੜੇ ਵੱਡੇ ਵਡੇਰੇ ਆ, ਅਗਰ ਉਹਨਾਂ ਦੀ ਜਿਹੜੀ ਫੁੱਲ ਆ ਜਾਂ ਉਹਨਾਂ ਦੇ ਜਿਹੜੇ ਨਾ ਸੰਸਕਾਰ ਕੀਤਾ ਜਾਵੇ ਜਾਂ ਉਹਦਾ ਜਲ ਪ੍ਰਵਾਹ ਨਾ ਕੀਤਾ ਜਾਵੇ ਤਾਂ ਉਹਦੀ ਆਤਮਾ ਭਟਕ ਰਹਿੰਦੀ ਆ। ਲੇਕਿਨ ਇੱਕ ਬੜੀ ਵੱਡੀ ਇੱਕ ਸੇਧ ਵਾਲੀ ਗੱਲ ਹੈ ਜਿਹੜੀ ਇਸ ਪੰਜਾਬ ਵਿੱਚ ਜਿੱਥੇ ਖੜੇ ਆ, ਇਸ ਪੰਜਾਬ ਦੀ ਧਰਤੀ ਪਵਿੱਤਰ ਧਰਤੀ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਇਹ ਜਿਹੜੀ ਧਰਤੀ ਸਾਡੀ ਪੰਜਾਬ ਦੀ ਧਰਤੀ ਆ, ਇਸ ਧਰਤੀ ਉੱਪਰ ਇੱਕ ਕਿਸਾਨ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵਾ। ਤਾਂ ਇਸ ਵੀਡੀਓ ਵਿੱਚ ਜਿਹੜੀ ਤੁਹਾਨੂੰ ਗੱਲ ਦਿਖਾਈ ਗਈ ਆ ਵੀ ਇੱਕ ਵੀਰ ਵੱਲੋਂ ਆਪਣੇ ਪਿਤਾ ਦੀਆਂ ਜਿਹੜੀਆਂ ਅਸਥੀਆਂ ਜਲ ਪ੍ਰਵਾਹ ਨਾ ਕਰਨ ਦੀ ਬਜਾਏ ਆਪਣੇ ਖੇਤਾਂ 'ਚ ਦਬਾਇਆ ਗਿਆ ਵਾ। ਤਾਂ ਇਸ ਵੀਡੀਓ ਵਿੱਚ ਇੱਕ ਮੈਸੇਜ ਜ਼ਰੂਰ ਪਹੁੰਚਦਾ ਪਿਆ ਵਾ। ਤਾਂ ਇਸ ਵੀਡੀਓ ਵਿੱਚ ਜੋ ਵੀ ਮੈਸੇਜ ਪਹੁੰਚਿਆ ਵਾ, ਆਪਣੇ ਜਿਹੜੇ ਕਮੈਂਟ ਆ ਉਹ ਸਾਨੂੰ ਕਮੈਂਟ ਬਾਕਸ ਜਾ ਕੇ ਦੱਸਿਓ ਵੀ ਇਹਨਾਂ ਵੀਰਾਂ ਜਦੋਂ ਕੀਤਾ ਗਿਆ ਉਪਰਾਲਾ ਤੁਹਾਨੂੰ ਕਿਸ ਤਰ੍ਹਾਂ ਲੱਗਾ।